ਭੁੱਖ ਨਾ ਲੱਗਣੀ, ਦਸ, ਪੰਦਰਾਂ, ਵੀਹ ਸਾਲ ਦਾ ਬੱਚਾ ਹੋਵੇ, ਪੰਜ ਦਿਨਾਂ ਦੇ ਵਿੱਚ ਸੌ ਪਰਸੈਂਟ ਇਹਦਾ ਰਿਜ਼ਲਟ ਹੈ ਅਤੇ ਘਰਦਿਆਂ ਤੋਂ ਰੋਟੀ ਮੰਗ ਕੇ ਖਾਓਗੇ ਵੀ ਮੈਨੂੰ ਰੋਟੀ ਲਿਆ ਦਿਓ, ਭੁੱਖ ਲੱਗੀ ਹੋਈ ਹੈ। ਭੁੱਖ ਨਾ ਲੱਗਣ ਦੇ ਕਾਰਨ ਕਈ ਹੁੰਦੇ ਨੇ ਬਚਪਨ 'ਚ, ਜਾਂ ਆਪਾਂ ਫਿਰ ਜਿਹੜੀਆਂ ਚੀਜ਼ਾਂ ਬੱਚਿਆਂ ਨੂੰ ਲਿਆ ਕੇ ਦਿੰਦੇ ਹਾਂ, ਚਾਹੇ ਉਹ ਆਪਾਂ ਬਿਸਕਿਟ ਘਰੇ ਲਿਆ ਕੇ ਰੱਖ ਦਿੰਦੇ ਹਾਂ, ਚਾਹੇ ਚਾਕਲੇਟ, ਕੁਰਕੁਰੇ, ਲੇਜ਼, ਮੈਗੀ, ਇਹੋ ਜਿਹੀਆਂ ਚੀਜ਼ਾਂ ਅਸੀਂ ਬੱਚਿਆਂ ਨੂੰ ਆਪ ਘਰੇ ਬਣਾ ਕੇ ਦਿੰਦੇ ਹਾਂ। ਇਹ ਚੀਜ਼ਾਂ ਐਸਿਡਿਕ ਫੂਡ ਹੁੰਦੀਆਂ ਨੇ ਜਿਹੜੇ ਬੱਚੇ ਦੇ ਲੀਵਰ ਦੇ ਵਿੱਚ ਗਰਮੀ ਪੈਦਾ ਕਰਦੀਆਂ ਨੇ। ਉਹਦੇ ਵਜ੍ਹਾ ਤੋਂ ਤੇਜ਼ਾਬ ਬਣਦਾ, ਗੈਸ ਬਣਦਾ ਅਤੇ ਉਹਦੇ ਕਾਰਨ ਬੱਚੇ ਨੂੰ ਭੁੱਖ ਘੱਟ ਲੱਗਦੀ ਹੈ। ਅਤੇ ਜਾਂ ਫਿਰ ਬੱਚਾ ਸਕੂਲ ਜਾਂਦਾ, ਬੱਚਾ ਆਪ ਉੱਥੇ ਜਾ ਕੇ ਕੁਲਚੇ ਜਾਂ ਬਰਗਰਾਂ ਦਾ ਇਸਤੇਮਾਲ ਕਰਦਾ, ਤਲੀਆਂ ਚੀਜ਼ਾਂ ਜ਼ਿਆਦਾ ਖਾਂਦਾ, ਉਸ ਕਾਰਨ ਵੀ ਇੱਕ ਕਾਰਨ ਹੁੰਦਾ ਵੀ ਬੱਚੇ ਦੇ ਲੀਵਰ ਦੇ ਵਿੱਚ ਇਨਫੈਕਸ਼ਨ ਪੈਦਾ ਹੋ ਜਾਣੀ ਅਤੇ ਸਹੀ ਭੁੱਖ ਨਾ ਲੱਗਣੀ। ਹੁਣ ਆਪਾਂ ਕਰਨਾ ਕੀ ਹੈ ਵੀ ਜਿਹੜੇ ਵੀਰਾਂ ਨੂੰ ਇਹ ਸਮੱਸਿਆ ਜਾਂ ਬੱਚਿਆਂ ਨੂੰ ਇਹ ਸਮੱਸਿਆ, ਇਹ ਸੌ ਪਰਸੈਂਟ ਨੁਸਖਾ ਕਾਰਗਰ ਹੈ, ਧਿਆਨ ਦਿਓ ਜੀ। ਤੁਸੀਂ ਇੱਕ ਚਮਚ ਜੀਰਾ ਲੈਣਾ, ਸਫੇਦ ਜੀਰਾ ਇੱਕ ਚਮਚ, ਅੱਧਾ ਚਮਚ ਤੁਸੀਂ ਸੌਂਫ ਦਾ ਲੈਣਾ ਜੀ, ਅੱਧਾ ਚਮਚ ਸੌਂਫ, ਦੋ ਤੋਂ ਤਿੰਨ ਕਾਲੀਆਂ ਮਿਰਚਾਂ, ਦੋ ਤੋਂ ਤਿੰਨ ਕਾਲੀਆਂ ਮਿਰਚਾਂ। ਇਹਨਾਂ ਤਿੰਨਾਂ ਚੀਜ਼ਾਂ ਨੂੰ ਇੱਕ ਜਗ੍ਹਾ 'ਤੇ ਦਰੜ ਕਰ ਲੈਣਾ ਬਾਈ, ਜੌਂਕ ਦਰੜ ਕਰ ਲੈਣਾ, ਬਿਲਕੁਲ ਪਾਊਡਰ ਨਹੀਂ ਬਣਾਉਣਾ ਇਹਦਾ। ਇਹ ਤੁਸੀਂ ਇੱਕ ਗਲਾਸ ਪਾਣੀ ਲੈਣਾ, ਇੱਕ ਗਲਾਸ ਪਾਣੀ 'ਚ ਇਹਨੂੰ ਚੰਗੀ ਤਰ੍ਹਾਂ ਉਬਾਲਣਾ, ਚੰਗੀ ਤਰ੍ਹਾਂ ਉਬਾਲੋ, ਜ਼ਿਆਦਾ ਪਾਣੀ ਅੱਧਾ ਰਹਿ ਗਿਆ, ਇਹਨੂੰ ਪੁਣ ਕੇ ਰੱਖ ਲਓ। ਇੱਕ ਲਵਨ ਭਾਸਕਰ ਚੂਰਨ ਆਉਂਦਾ ਹੈ ਬਾਈ ਜੀ ਮਾਰਕੀਟ ਦੇ ਵਿੱਚ, ਲਵਨ ਭਾਸਕਰ ਚੂਰਨ, ਨਾਂ ਨੋਟ ਕਰ ਲਓ ਜੀ, ਲਵਨ ਭਾਸਕਰ ਚੂਰਨ ਆਉਂਦਾ। ਇਹ ਬਹੁਤ ਵੱਡੀਆਂ ਵੱਡੇ ਜਿਹੜੇ ਮਹਿੰਗੇ ਬ੍ਰੈਂਡ ਨੇ ਆਯੁਰਵੇਦ ਦੇ, ਉਹ ਬਣਾਉਂਦੇ ਨੇ। ਤੁਸੀਂ ਕਿਸੇ ਵੀ ਕੰਪਨੀ ਦਾ ਲਿਆ ਸਕਦੇ ਹੋ, ਕੋਈ ਰੌਲਾ ਨਹੀਂ ਵੀ ਆਪਾਂ ਕਿਸੇ ਵਧੀਆ ਕੰਪਨੀ ਦਾ ਕਿਸੇ ਦਾ ਵੀ ਲਿਆਓ। ਲਵਨ ਭਾਸਕਰ ਚੂਰਨ, ਉਹਦਾ ਇੱਕ ਚਮਚ, ਮਾਫ ਕਰਨਾ ਜੀ, ਉਹਦਾ ਅੱਧਾ ਚਮਚ, ਅੱਧਾ ਚਮਚ ਜਿਹੜਾ ਪਾਣੀ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਦਾ ਤਿਆਰ ਕੀਤਾ, ਉਹਦੇ ਨਾਲ ਤੁਸੀਂ ਅੱਧਾ ਚਮਚ ਚਾਹੇ ਤਾਂ ਉਹਨੂੰ ਸਵੇਰੇ ਖਾਲੀ ਪੇਟ ਦੇ ਦਿਓ। ਜੇ ਖਾਲੀ ਪੇਟ ਦਓਗੇ ਤਾਂ ਜ਼ਿਆਦਾ ਵਧੀਆ ਗੱਲ ਹੈ, ਨਹੀਂ ਤਾਂ ਉਹਨੂੰ ਰੋਟੀ ਖਵਾ ਕੇ ਇੱਕ ਡੇਢ ਜਾਂ ਦੋ ਘੰਟੇ ਬਾਅਦ ਦੇ ਦਿਓ, ਕਿਉਂਕਿ ਬਾਅਦ 'ਚ ਸਮਾਂ ਨਹੀਂ ਹੁੰਦਾ, ਬੱਚੇ ਸਕੂਲ ਚਲੇ ਜਾਂਦੇ ਨੇ ਜਾਂ ਕਾਰੋਬਾਰ ਵਾਲਾ ਬੰਦਾ ਹੁੰਦਾ। ਤਾਂ ਸਵੇਰੇ ਸਭ ਤੋਂ ਵਧੀਆ ਇਹ ਹੈ ਕਿ ਸਵੇਰੇ ਚਾਹ ਦੀ ਜਗ੍ਹਾ ਇਹ ਦਿਓ। ਪੰਜ ਦਿਨ ਗਿਣ ਕੇ, ਪੰਜ ਦਿਨ ਤਰੀਕ ਨੋਟ ਕਰ ਲਿਓ। ਪੰਜਵੇਂ ਦਿਨ ਬੱਚਾ ਤੁਹਾਨੂੰ ਆਪ ਕਹੇਗਾ ਵੀ ਮੈਨੂੰ ਰੋਟੀ ਲਿਆ ਦਿਓ ਪਾ ਕੇ। ਇਹ ਐਡਾ ਬਹੁਤ ਵਧੀਆ ਅਜ਼ਮਾਇਆ ਹੋਇਆ ਨੁਸਖਾ ਹੈ ਅਤੇ ਉਹਦੇ ਵਿੱਚ ਇਹ ਸਿਆਣਾ ਵੀ ਕਿਸੇ ਬੰਦੇ ਨੂੰ ਦਿੱਕਤ ਹੈ ਤਾਂ ਉਹਨੂੰ ਵੀ ਦੇ ਸਕਦੇ ਹੋ, ਪਰ ਇਹਦੇ ਨਾਲ ਤਲੀਆਂ ਚੀਜ਼ਾਂ ਦਾ ਤੁਸੀਂ ਪਰਹੇਜ਼ ਰੱਖਣਾ ਜਿੰਨੀਆਂ ਵੀ ਨੇ। ਅਤੇ ਥੋੜ੍ਹੇ ਸਮੇਂ ਲਈ ਜਦ ਬੱਚੇ ਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਵੇ, ਛਿਲਕੇ ਵਾਲੀਆਂ ਦਾਲਾਂ ਥੋੜ੍ਹੇ ਦਿਨ ਨਾ ਦਿਓ ਅਤੇ ਇਹਨੂੰ ਖਿਚੜੀ ਵਗੈਰਾ ਥੋੜ੍ਹਾ ਜਾਂ ਲਿਕੁਇਡ ਅਤੇ ਜਾਂ ਫਿਰ ਸਲਾਦ, ਜੂਸ ਵਗੈਰਾ ਇਹ ਜ਼ਿਆਦਾ ਦਿਓ ਅਤੇ ਤੁਸੀਂ ਦੇਖਿਓ ਵੀ ਪੰਦਰਾਂ ਵੀਹਾਂ ਦਿਨਾਂ ਦੇ ਅੰਦਰ ਅੰਦਰ ਮੁੜ ਕੇ ਇਹਨੂੰ ਭਾਵੇਂ ਨੁਸਖੇ ਨੂੰ ਤੁਸੀਂ ਬੰਦ ਕਰ ਦਿਓ ਜੀ ਲੈਣਾ। ਪੰਦਰਾਂ ਵੀਹ ਦਿਨ ਦਿੱਤਾ ਹੀ ਬਹੁਤ ਹੈ, ਤੁਹਾਨੂੰ ਮੁੜ ਕੇ ਸਮੱਸਿਆ ਆਉਣੀ ਨਹੀਂ ਲੱਗੀ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।